ਬੀਤੇ ਕੁਝ ਦਿਨ ਪਹਿਲਾਂ ਲੋਕ ਸਭਾ ਚੋਣਾਂ ਦੇ ਨਤੀਜੇ ਆਏ ਤੇ ਐਨਡੀਏ ਨੇ ਭਾਰੀ ਬਹੁਮਤ ਦੇ ਨਾਲ ਦੇਸ਼ ਦੇ ਵਿੱਚ ਇੱਕ ਵਾਰ ਫਿਰ ਤੋਂ ਆਪਣੀ ਸਰਕਾਰ ਬਣਾ ਲਈ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵਜੋਂ ਹੁਣ ਸੇਵਾਵਾਂ ਨਿਭਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਨਵੀਂ ਲੋਕ ਸਭਾ, ਜਿਹੜੀ ਨਵੀਂ ਲੋਕ ਸਭਾ ਦੀ ਬਿਲਡਿੰਗ ਬਣੀ ਸੀ, ਉਸ ਦੇ ਵਿੱਚ ਬੀਤੇ ਦਿਨੀ ਪਹਿਲਾ ਦਿਨ ਸੀ ਸੈਸ਼ਨ ਦਾ ਤੇ ਪਹਿਲੇ ਦਿਨ ਸੰਸਦ ਮੈਂਬਰਾਂ ਦੇ ਵਜੋਂ ਦੇ ਵੱਲੋਂ ਸਹੁੰ ਚੁੱਕੀ ਗਈ ਤੇ ਉਸ ਤੋਂ ਬਾਅਦ ਵਿੱਚ ਅੱਜ ਪੰਜਾਬ ਦੇ ਜਿਹੜੇ 13 MP ਸੀ ਉਹਨਾਂ ਨੂੰ ਸਮਾਂ ਦਿੱਤਾ ਗਿਆ ਸੀ। 13 ਦੇ ਵਿੱਚੋਂ 12 MP ਪੰਜਾਬ ਦੇ ਉੱਥੇ ਪਹੁੰਚੇ। ਦਿੱਲੀ ਦੇ ਵਿੱਚ ਨਵੀਂ ਸੰਸਦ ਭਵਨ ਦੀ ਬਿਲਡਿੰਗ ਦੇ ਵਿੱਚ ਉਹਨਾਂ ਨੇ ਵਾਰੋ-ਵਾਰੀ ਸਹੁੰ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਵੱਲੋਂ ਸਹੁੰ ਨਹੀਂ ਚੁੱਕੀ ਗਈ ਹੈ ਕਿਉਂਕਿ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, NSA ਉਹਨਾਂ ਦੇ ਉੱਪਰ ਐਕਸਟੈਂਡ ਕਰ ਦਿੱਤੀ ਗਈ ਹੈ ਤੇ ਇਸ ਤੋਂ ਬਾਅਦ ਦੇ ਵਿੱਚ ਸੁਪਰਡੈਂਟ ਹੋਰਾਂ ਦੇ ਵੱਲੋਂ ਫਿਲਹਾਲ ਦੇ ਲਈ ਕੋਈ ਐਸੀ ਜਾਣਕਾਰੀ ਨਹੀਂ ਆਈ ਹੈ ਕਿ ਉਹਨਾਂ ਨੂੰ ਆਗਿਆ ਦੇ ਦਿੱਤੀ ਹੈ ਕਿ ਉਹ ਜਾ ਕੇ ਸਹੁੰ ਚੁੱਕ ਲੈਣ। ਹਾਲਾਂਕਿ 12 ਤੋਂ ਲੈ ਕੇ 1 ਵਜੇ ਤੱਕ ਦਾ ਜਿਹੜਾ ਸਮਾਂ ਉਹ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਦਿੱਤਾ ਗਿਆ ਸੀ ਕਿ ਉਹ ਸਮੇਂ ਦੇ ਦਰਮਿਆਨ ਉਹ ਦਿੱਲੀ ਪਹੁੰਚਣਗੇ, ਨਵੀਂ ਬਿਲਡਿੰਗ ਦੇ ਵਿੱਚ ਪਹੁੰਚਣਗੇ ਤੇ ਉੱਥੇ ਸੰਸਦ ਮੈਂਬਰ ਦੇ ਵਜੋਂ ਆਪਣਾ ਹਲਫ ਲੈਣਗੇ। ਅੱਜ ਕਿੰਨਾ ਕਿੰਨਾ ਦੇ ਵੱਲੋਂ ਹਲਫ ਲਿਆ ਗਿਆ, ਕਿੰਨਾ ਕਿੰਨਾ ਦੇ ਵੱਲੋਂ ਸਹੁੰ ਚੁੱਕੀ ਗਈ ਹੈ, ਜੇਕਰ ਉਹਨਾਂ ਦੇ ਨਾਮਾਂ ਦੇ ਉੱਤੇ ਨਜ਼ਰ ਮਾਰੀਏ, ਨਾਲ ਦੀ ਨਾਲ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਆ ਲੁਧਿਆਣਾ ਤੋਂ MP ਚੁਣੇ ਗਏ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਹੜੇ ਕਾਂਗਰਸ ਦੇ ਵੱਲੋਂ ਉਮੀਦਵਾਰ ਬਣਾਏ ਗਏ ਸੀ, PPCC ਦੇ ਪ੍ਰਧਾਨ ਦੇ ਅਹੁਦੇ ਤੇ ਵੀ ਨੇ ਤੇ ਨਾਲ ਦੀ ਨਾਲ ਹੁਣ ਉਹਨਾਂ ਨੇ MP ਦਾ ਜਿਹੜਾ ਅਹੁਦਾ ਉਹ ਵੀ ਚੁਣ ਲਿਆ ਹੈ, ਆਪਣੇ MLA ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਤੇ ਅੱਜ ਉਹਨਾਂ ਨੇ ਨਵੀਂ ਦਿੱਲੀ ਪਹੁੰਚ ਕੇ ਸੰਸਦ ਮੈਂਬਰ ਦੇ ਵਜੋਂ ਆਪਣਾ ਹਲਫ ਲਿਆ। ਤੇ ਉਸ ਤੋਂ ਬਾਅਦ ਦੇ ਵਿੱਚ ਜੇ ਗੱਲ ਕਰੀਏ ਸ਼ੇਰ ਸਿੰਘ ਘੁਬਾਇਆ ਹੋਰਾਂ ਦੀ, ਜਿਨ੍ਹਾਂ ਨੇ ਫਿਰੋਜ਼ਪੁਰ ਤੋਂ ਵੱਡੀ ਜਿੱਤ ਦਰਜ ਕੀਤੀ ਸੀ, MP ਬਣੇ ਨੇ ਤੇ ਉਸ ਤੋਂ ਬਾਅਦ ਦੇ ਵਿੱਚ ਉਹ ਵੀ ਅੱਜ ਨਵੀਂ ਦਿੱਲੀ ਪਹੁੰਚੇ ਤੇ ਉਹਨਾਂ ਨੇ ਵੀ ਸਪੀਕਰ ਦੇ ਸਾਹਮਣੇ ਆਪਣਾ ਜਿਹੜਾ ਹਲਫ ਹੈ ਉਹ ਲਿਆ। ਤੇ ਉਸ ਤੋਂ ਬਾਅਦ ਵਿੱਚ ਅੱਗੇ ਗੱਲ ਕਰ ਲੈਂਦੇ ਆ ਆਮ ਆਦਮੀ ਪਾਰਟੀ ਦੇ ਬੁਲਾਰੇ ਮਾਲਵਿੰਦਰ ਸਿੰਘ ਕੰਗ, ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਕੈਂਡੀਡੇਟ ਬਣਾਏ ਗਏ ਸੀ MP ਚੋਣਾਂ ਦੇ ਵਿੱਚ ਤੇ ਉਹਨਾਂ ਨੇ ਵੀ ਇੱਕ ਵੱਡੇ ਮਾਰਜਨ ਦੇ ਨਾਲ ਜਿੱਤ ਦਰਜ ਕੀਤੀ। ਹਾਲਾਂਕਿ ਆਮ ਆਦਮੀ ਪਾਰਟੀ ਦੇ ਹਿੱਸੇ ਸਿਰਫ ਔਰ ਸਿਰਫ 3 ਸੀਟਾਂ ਆਈਆਂ ਸੀ, ਉਹਨਾਂ ਚੋਂ ਇੱਕ ਸੀਟ ਮਾਲਵਿੰਦਰ ਸਿੰਘ ਕੰਗ ਹੋਰਾਂ ਦੀ ਸੀ ਤੇ ਅੱਜ ਮਾਲਵਿੰਦਰ ਸਿੰਘ ਕੰਗ ਹੋਰਾਂ ਦੇ ਵੱਲੋਂ ਵੀ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਕੇ ਉੱਥੇ ਆਪਣਾ ਹਲਫ ਲਿਆ ਗਿਆ। ਨਾਲ ਮੁੱਖ ਮੰਤਰੀ ਭਗਵੰਤ ਮਾਨ ਵੀ ਉੱਥੇ ਪਹੁੰਚੇ ਸੀ, ਤਸਵੀਰਾਂ ਵੀ ਸਾਹਮਣੇ ਆਈਆਂ ਸੀ। ਗੁਰਮੀਤ ਸਿੰਘ ਮੀਤ ਹੇਅਰ, ਮਾਲਵਿੰਦਰ ਸਿੰਘ ਕੰਗ, ਰਾਜਕੁਮਾਰ ਝੱਬੇਵਾਲ, ਇਹਨਾਂ ਦੇ ਨਾਲ ਖੜ ਕੇ ਮੁੱਖ ਮੰਤਰੀ ਮਾਨ ਨੇ ਫੋਟੋਆਂ ਖਿਚਵਾਈਆਂ ਤੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀਆਂ ਵੀ ਕੀਤੀਆਂ ਗਈਆਂ ਨੇ। ਇਹਨਾਂ ਨੇ ਸਹੁੰ ਚੁੱਕੀ। ਉਸ ਤੋਂ ਬਾਅਦ ਦੇ ਵਿੱਚ ਨਾਲ ਦੀ ਨਾਲ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀ, ਉਹਨਾਂ ਦੇ ਵੱਲੋਂ ਵੀ ਅੱਜ ਨਵੀਂ ਦਿੱਲੀ ਨਵੇਂ ਸੰਸਦ ਭਵਨ ਦੀ ਬਿਲਡਿੰਗ ਦੇ ਵਿੱਚ ਪਹੁੰਚ ਕੇ 18ਵੀਂ ਲੋਕ ਸਭਾ ਦੇ MP ਦੇ ਵਜੋਂ ਹਲਫ ਲਿਆ ਹੈ, ਸਹੁੰ ਚੁੱਕੀ ਹੈ। ਗੁਰਜੀਤ ਸਿੰਘ ਔਜਲਾ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਉਹਨਾਂ ਨੂੰ ਇਸ ਵਾਰ ਕਾਂਗਰਸ ਨੇ ਮੈਦਾਨ ਦੇ ਵਿੱਚ ਉਤਾਰਿਆ। ਉਹਨਾਂ ਨੇ ਵੀ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਜਿੱਤ ਦਰਜ ਹੋਈ ਹੈ, ਇਹਦੀਆਂ ਹਵਾਵਾਂ ਪਹਿਲਾਂ ਹੀ ਚੱਲਣ ਲੱਗੀਆਂ ਸੀ। ਪਹਿਲਾਂ ਹੀ ਇੱਕ ਪਾਸੜ ਮੁਕਾਬਲਾ ਦਿਖਾਈ ਦੇ ਰਿਹਾ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ ਲੋਕ ਸਭਾ ਸੀਟ ਦੇ ਉੱਤੇ, ਕਿਉਂਕਿ ਟੱਕਰ ਦੇ ਵਿੱਚ ਕੋਈ ਵੀ ਖੜਾ ਨਹੀਂ ਦਿਖਿਆ। ਉੱਥੇ ਵੀ ਕਾਂਗਰਸ ਦੇ MP ਬਣ ਚੁੱਕੇ ਨੇ ਗੁਰਜੀਤ ਸਿੰਘ ਔਜਲਾ, ਉਹਨਾਂ ਨੇ ਵੀ ਅੱਜ ਸਹੁੰ ਚੁੱਕੀ ਹੈ। ਨਾਲ ਦੀ ਨਾਲ ਜਲੰਧਰ ਦੀ ਗੱਲ ਕਰ ਲੈਂਦੇ ਆ। ਲੋਕ ਸਭਾ ਸੀਟ ਜਲੰਧਰ ਬੜੀ ਹੌਟ ਸੀਟ ਬਣੀ ਰਹੀ। ਵਿਕਰਮ ਚੌਧਰੀ ਹੋਰਾਂ ਦਾ ਪਰਿਵਾਰ ਕਾਂਗਰਸ ਦੇ ਨਾਲ ਨਾਰਾਜ਼ ਹੋਇਆ, ਪਰ ਕਾਂਗਰਸ ਨੇ ਇੱਕ ਤਕੜੀ ਗੇਮ ਖੇਡੀ, ਉੱਥੇ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਉਮੀਦਵਾਰ ਬਣਾ ਕੇ ਭੇਜਿਆ। ਇਹਨਾਂ ਨੇ ਮੁਕਾਬਲਾ ਉੱਥੇ ਜਾਣ ਤੋਂ ਬਾਅਦ ਵਿੱਚ ਇੱਕ ਪਾਸੜ ਕਰ ਦਿੱਤਾ। ਇਹਨਾਂ ਨੇ ਵੀ ਤਕੜੇ ਮਾਰਜਨ ਦੇ ਨਾਲ ਜਿੱਤ ਦਰਜ ਕੀਤੀ, ਵਿਰੋਧੀਆਂ ਨੂੰ ਚਾਰੋਂ ਖਾਨੇ ਚਿੱਤ ਕਰ ਦਿੱਤਾ ਸੀ ਤੇ ਇਹਨਾਂ ਨੇ ਉੱਥੋਂ MP ਦੀ ਸੀਟ ਜਿੱਤੀ, ਸੀਟ ਕਾਂਗਰਸ ਦੇ ਹਿੱਸੇ ਪਈ ਤੇ ਅੱਜ ਇਹਨਾਂ ਦੇ ਵੱਲੋਂ ਵੀ ਆਪਣੇ ਸਾਥੀਆਂ ਸਮੇਤ ਉੱਥੇ ਪਹੁੰਚ ਕੇ ਸਹੁੰ ਚੁੱਕੀ ਗਈ ਹੈ। ਹਰਸਿਮਰਤ ਕੌਰ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪੂਰੇ ਪੰਜਾਬ ਭਰ ਦੀਆਂ 13 ਦੀਆਂ 13 ਸੀਟਾਂ ਦੇ ਉੱਤੇ ਆਪਣੇ ਕੈਂਡੀਡੇਟ ਬੇਸ਼ੱਕ ਉਤਾਰੇ ਗਏ, ਪਰ ਜਦੋਂ ਹਵਾ ਬਦਲਦੀ ਦਿਖਾਈ ਦਿੱਤੀ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਸੋਚਿਆ ਕਿ ਜੇ ਸਿਆਸੀ ਕਿਲਾ ਬਚਾ ਲਈਏ ਤਾਂ ਚੰਗੇ ਰਹਾਂਗੇ। ਸਾਰੀ ਤਾਕਤ ਬਠਿੰਡਾ ਲੋਕ ਸਭਾ ਸੀਟ ਵਾਲੇ ਪਾਸੇ ਨੂੰ ਝੋਕ ਦਿੱਤੀ ਜਾਂਦੀ ਹੈ। ਹਰਸਿਮਰਤ ਕੌਰ ਬਾਦਲ ਉੱਥੋਂ ਜਿੱਤ ਦਰਜ ਕਰਦੇ ਹੈ। ਸਿਰਫ ਇੱਕੋ ਸੀਟ ਸੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਈ। ਹਰਸਿਮਰਤ ਕੌਰ ਬਾਦਲ ਦੁਬਾਰਾ ਫਿਰ ਤੋਂ MP ਬਣ ਚੁੱਕੀ ਆ, ਜਿਨ੍ਹਾਂ ਦੇ ਵੱਲੋਂ ਵੀ ਜਿਹੜਾ ਆਪਣੀ ਓਥ ਟੇਕਿੰਗ ਸੈਰੇਮਨੀ ਦੇ ਵਿੱਚ ਪਹੁੰਚ ਕੇ ਉੱਥੇ ਸਹੁੰ ਚੁੱਕੀ ਗਈ ਹੈ। MP ਦੇ ਵਜੋਂ ਇਹਨਾਂ ਦੇ ਵੱਲੋਂ ਵੀ ਹਲਫ ਲਿਆ ਗਿਆ। ਰਾਜਕੁਮਾਰ ਚੱਬੇਵਾਲ, ਆਮ ਆਦਮੀ ਪਾਰਟੀ ਨੇ ਸਿਆਸੀ ਗੇਮ ਖੇਡੀ, ਕਾਂਗਰਸ ਤੋਂ ਚੱਬੇਵਾਲ ਹੋਰਾਂ ਨੂੰ ਲਿਆਂਦਾ ਤੇ ਨਾਲ ਦੀ ਨਾਲ ਇਹਨਾਂ ਨੂੰ ਹੁਸ਼ਿਆਰਪੁਰ ਦੀ ਸੀਟ ਤੋਂ ਕੈਂਡੀਡੇਟ ਬਣਾ ਕੇ ਉਤਾਰ ਦਿੱਤਾ ਗਿਆ। ਇਹਨਾਂ ਨੇ ਵੀ ਤਕੜੇ ਮਾਰਜਨ ਦੇ ਨਾਲ ਵੱਡੀ ਜਿੱਤ ਦਰਜ ਕੀਤੀ। ਜਿਹੜੀਆਂ 3 ਸੀਟਾਂ ਆਮ ਆਦਮੀ ਪਾਰਟੀ ਦੇ ਹਿੱਸੇ ਆਈਆਂ ਨੇ, ਉਹਨਾਂ ਚੋਂ ਇੱਕ ਚੱਬੇਵਾਲ ਸਾਹਿਬ ਹੋਰਾਂ ਦੀ ਸੀਟ ਵੀ ਆਉਂਦੀ ਹੈ। ਰਾਜਕੁਮਾਰ ਚੱਬੇਵਾਲ ਬੇਸ਼ੱਕ ਕੰਟਰੋਵਰਸੀਆਂ ਦਾ ਹਿੱਸਾ ਬਣੇ ਰਹੇ, ਪਰ ਫਿਰ ਵੀ ਇਹਨਾਂ ਦੇ ਵੱਲੋਂ ਜਿੱਤ ਦਰਜ ਕਰ ਲਈ ਗਈ। ਆਮ ਆਦਮੀ ਪਾਰਟੀ ਦੇ ਹਿੱਸੇ ਸੀਟ ਪਾਉਂਦਿਆਂ MP ਦੇ ਵਜੋਂ ਚੁਣੇ ਗਏ। ਹੁਸ਼ਿਆਰਪੁਰ ਦੀ ਜਨਤਾ ਨੇ ਵੱਡਾ ਫਤਵਾ ਦਿੱਤਾ ਤੇ ਹੁਣ ਇਹਨਾਂ ਦੇ ਵੱਲੋਂ ਵੀ ਅੱਜ ਜਿਹੜੀ ਸਹੁੰ ਹੈ ਉਹ ਚੁੱਕ ਲਈ ਗਈ ਹੈ, ਹਲਫ ਲੈ ਲਿਆ ਗਿਆ। ਰਾਜਾ ਵੜਿੰਗ ਹੋਰਾਂ ਬਾਬਤ ਜਾਣਕਾਰੀ ਦੇ ਚੁੱਕੇ ਹਾਂ ਤੇ ਫਰੀਦਕੋਟ ਤੇ ਪੰਥਕ ਹਵਾ ਚੱਲੀ। ਕਰਮਜੀਤ ਅਨਮੋਲ ਹੋਰਾਂ ਦੀ ਪਹਿਲਾਂ ਹਵਾ ਦਿਖਾਈ ਦੇ ਰਹੀ ਸੀ, ਪਰ ਐਨ ਮੌਕੇ ਦੇ ਉੱਤੇ ਸਰਬਜੀਤ ਸਿੰਘ ਖਾਲਸਾ ਸਾਹਮਣੇ ਆਉਂਦੇ ਹੈ। ਪੂਰੀ ਪੰਥਕ ਜਿਹੜਾ ਝੁਕਾਅ ਸੀ, ਪੂਰੇ ਪੰਥਕ ਵੋਟਰਾਂ ਦਾ ਝੁਕਾਅ ਇਹਨਾਂ ਦੇ ਵੱਲ ਨੂੰ ਹੋ ਜਾਂਦਾ ਹੈ। 2-3 ਦਿਨ ਰਹਿੰਦੇ ਰਹਿੰਦੇ ਜਿਹੜਾ ਰੁਝਾਨ ਦੂਸਰੇ ਪਾਸੇ ਨੂੰ ਜਦੋਂ ਜਾਣ ਲੱਗਦੇ ਆ, ਸਭ ਨੂੰ ਪਤਾ ਲੱਗ ਜਾਂਦਾ ਹੈ ਕਿ ਇੱਕ ਪਾਸੜ ਮੁਕਾਬਲਾ ਹੋ ਚੱਲਿਆ ਹੈ। ਆਮ ਆਦਮੀ ਪਾਰਟੀ ਨੇ ਬਥੇਰਾ ਜ਼ੋਰ ਲਾਇਆ ਸੀ, ਸਿਆਸੀ ਰਾਹ ਦੇ ਉੱਤੇ ਚੱਲਦੇ ਹੋਏ ਕਰਮਜੀਤ ਅਨਮੋਲ ਨਾਲ ਹੀ ਉਹਨਾਂ ਨੇ ਆਪਣੇ ਮਿੱਤਰ ਬੇਲੀ ਵੀ ਸੱਦੇ ਤਾਂ ਜੋ ਪ੍ਰਚਾਰ ਕੀਤਾ ਜਾ ਸਕੇ, ਜਿਨ੍ਹਾਂ 'ਚ ਪੰਜਾਬੀ ਫਿਲਮ ਇੰਡਸਟਰੀ ਦੇ ਤਕੜੇ ਚਿਹਰੇ, ਤਕੜੇ ਚਿਹਰੇ ਉੱਥੇ ਪਹੁੰਚੇ। ਬੇਸ਼ੱਕ ਪ੍ਰਚਾਰ ਕੀਤਾ, ਪਰ ਪੰਥਕ ਲਹਿਰ ਚੱਲੀ ਤੇ ਸਫਾ ਚੱਟ ਹੋ ਗਈਆਂ ਬਾਕੀ ਸਾਰੀਆਂ ਸਿਆਸੀ ਪਾਰਟੀਆਂ ਤੇ ਉੱਥੋਂ ਸਰਬਜੀਤ ਸਿੰਘ ਖਾਲਸਾ ਹੋਰਾਂ ਨੇ ਜਿੱਤ ਦਰਜ ਕੀਤੀ ਤੇ ਅੱਜ ਇਹਨਾਂ ਨੇ ਵੀ ਉੱਥੇ ਜਾ ਕੇ ਹਲਫ ਲਿਆ। ਇਹ ਉੱਥੋਂ ਆਜ਼ਾਦ ਖੜੇ ਹੋਏ ਸੀ। ਧਰਮਵੀਰ ਗਾਂਧੀ, ਪਟਿਆਲਾ ਲੋਕ ਸਭਾ ਸੀਟ ਦੇ ਉੱਤੇ ਬੜਾ ਰੌਲਾ ਪਿਆ ਧਰਮਵੀਰ ਗਾਂਧੀ ਹੋਰਾਂ ਨੂੰ ਜਦੋਂ ਉਮੀਦਵਾਰ ਬਣਾਇਆ ਗਿਆ ਸੀ, ਕਿਉਂਕਿ ਰਾਜੇ ਮਹਾਰਾਜਿਆਂ ਦਾ ਸ਼ਹਿਰ ਹੁੰਦਾ ਸੀ ਕਿਸੇ ਵੇਲੇ। ਅਮਰਿੰਦਰ ਸਿੰਘ ਹੋਰਾਂ ਨੇ ਬੜਾ ਇੱਥੇ ਆਪਣਾ ਦਬਦਬਾ ਬਣਾ ਕੇ ਰੱਖਿਆ, ਪਰ ਕਾਂਗਰਸ ਨੇ ਇਸ ਵਾਰ ਮਹਾਰਾਣੀ ਪ੍ਰਨੀਤ ਕੌਰ ਦੂਸਰੇ ਪਾਸੇ ਸੀ, ਕਿਉਂਕਿ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ ਸੀ ਤੇ ਇਹਨਾਂ ਨੂੰ ਬੀਜੇਪੀ ਨੇ ਕੈਂਡੀਡੇਟ ਬਣਾਇਆ, ਤਾਂ ਫਿਰ ਸਾਹਮਣੇ ਟੱਕਰ ਦੇ ਵਿੱਚ ਧਰਮਵੀਰ ਗਾਂਧੀ ਹੁਰੀ ਆ ਜਾਂਦੇ ਆ, ਵੱਡੇ ਮਾਰਜਨ ਦੇ ਨਾਲ ਜਿੱਤ ਦਰਜ ਕਰਦੇ ਆ। ਸ਼ਾਹੀ ਘਰਾਣਿਆਂ ਨੂੰ ਹਰਾ ਕੇ ਇਹ ਵੀ ਲੋਕ ਸਭਾ ਪਹੁੰਚ ਚੁੱਕੀ ਹੈ, ਇਹਨਾਂ ਦੇ ਵੱਲੋਂ ਵੀ ਸਹੁੰ ਚੁੱਕੀ ਗਈ ਹੈ। ਨਾਲ ਤਸਵੀਰਾਂ ਜ਼ਰੂਰ ਅਸੀਂ ਹਰ ਇੱਕ ਕੈਂਡੀਡੇਟ ਦੀਆਂ ਸਾਂਝੀਆਂ ਕਰ ਰਹੇ ਹਾਂ। ਗੁਰਮੀਤ ਸਿੰਘ ਮੀਤ ਹੇਅਰ ਸਿੱਖਿਆ ਮੰਤਰੀ ਵੀ ਰਹੇ, ਸੰਗਰੂਰ ਲੋਕ ਸਭਾ ਸੀਟ ਦੇ ਉੱਤੋਂ ਆਮ ਆਦਮੀ ਪਾਰਟੀ ਨੇ ਮੈਦਾਨ ਦੇ ਵਿੱਚ ਉਤਾਰਿਆ। ਇਹਨਾਂ ਨੇ ਸੁਖਪਾਲ ਸਿੰਘ ਖਹਿਰਾ ਨੂੰ ਹਰਾਇਆ, ਇਹਨਾਂ ਨੇ ਸਿਮਰਜੀਤ ਸਿੰਘ ਮਾਨ ਹੋਰਾਂ ਨੂੰ ਹਰਾਇਆ ਤੇ ਉਸ ਤੋਂ ਬਾਅਦ ਦੇ ਵਿੱਚ ਤਕੜੀ ਜਿੱਤ ਦਰਜ ਕੀਤੀ। ਸਿਆਸੀ ਰਾਜਧਾਨੀ ਬਚਾਉਣ ਦੇ ਵਿੱਚ ਆਮ ਆਦਮੀ ਪਾਰਟੀ ਇੱਥੇ ਸਫਲ ਰਹੀ ਤੇ ਉਸ ਤੋਂ ਬਾਅਦ ਦੇ ਵਿੱਚ ਅੱਜ ਦਿੱਲੀ ਇਹ ਵੀ ਪਹੁੰਚੇ ਸੀ, ਮੁੱਖ ਮੰਤਰੀ ਮਾਨ ਹੋਰੀ ਵੀ ਨਾਲ ਹੀ ਸੀ। ਇਹਨਾਂ ਨੇ ਅੱਜ ਸਹੁੰ ਚੁੱਕੀ ਹੈ, MP ਦੇ ਵਜੋਂ ਹਲਫ ਲਿਆ। ਨਾਲ ਅਸੀਂ ਵੀਡੀਓ ਵੀ ਸਾਂਝੀ ਕਰ ਰਹੇ ਹਾਂ। ਆਖਰ ਦੇ ਵਿੱਚ ਗੁਰਦਾਸਪੁਰ ਸੀਟ ਕਾਂਗਰਸ ਦੇ ਹਿੱਸੇ ਗਈ, ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੂੰ ਉਮੀਦਵਾਰ ਬਣਾਇਆ ਗਿਆ ਸੀ। ਬਾਕੀ ਸਾਰੀਆਂ ਵਿਰੋਧੀ ਪਾਰਟੀਆਂ ਨੂੰ ਸਫਾ ਝੱਟ ਕਰਕੇ ਇਹਨਾਂ ਨੇ ਵੀ ਇੱਕ ਤਕੜੇ ਮਾਰਜਨ ਦੇ ਨਾਲ ਜਿੱਤ ਦਰਜ ਕੀਤੀ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਵੀ ਲੋਕ ਸਭਾ ਪਹੁੰਚ ਕੇ 18ਵੀਂ ਲੋਕ ਸਭਾ ਦੇ ਦੂਸਰੇ ਦਿਨ, 18ਵੀਂ ਲੋਕ ਸਭਾ ਦੇ ਸੈਸ਼ਨ ਦੇ ਦੂਸਰੇ ਦਿਨ ਸਹੁੰ ਚੁੱਕ ਸਮਾਗਮ ਹੋਏ। ਪੰਜਾਬ ਦੇ 13 ਦੇ 13 ਐਮਪੀਜ਼ ਨੂੰ ਬੇਸ਼ੱਕ ਸੱਦਾ ਦਿੱਤਾ ਗਿਆ, ਪਰ 12 ਐਮਪੀਜ਼ ਪਹੁੰਚੇ। ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੇ ਵੀ ਗੁਰਦਾਸਪੁਰ ਤੋਂ MP ਬਣੇ, ਇਹਨਾਂ ਨੇ ਸਹੁੰ ਚੁੱਕ ਲਈ ਹੈ। ਨਾਲ ਤਸਵੀਰ ਵੀ ਸਾਂਝੀ ਕਰ ਦਿੱਤੀ ਹੈ। ਸਸਪੈਂਸ ਬਰਕਰਾਰ ਸੀ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਲੈ ਕੇ, ਸਸਪੈਂਸ ਜਿਉਂਦਾ ਤਿਉਂ ਹੀ ਬਰਕਰਾਰ ਸੀ ਤੇ ਗੱਲਾਂ ਉਹੀ ਹੋਈਆਂ ਜਿਨ੍ਹਾਂ ਦੇ ਬਾਰੇ ਕਿਆਸੇ ਲਗਾਏ ਜਾ ਰਹੇ ਸੀ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਬੇਸ਼ੱਕ ਸਮਾਂ ਦੇ ਦਿੱਤਾ ਗਿਆ ਹੈ, ਪਰ ਅੱਜ ਉਹ ਸਹੁੰ ਨਹੀਂ ਚੁੱਕ ਸਕਣਗੇ, ਕਿਉਂਕਿ ਪਹਿਲਾਂ ਹੀ ਦੱਸ ਦਿੱਤਾ ਜਾਂਦਾ ਹੈ ਕਿ ਉਹਨਾਂ ਨੂੰ ਇੰਨੀ ਤਰੀਕ ਨੂੰ ਇੰਨੇ ਵਜੇ ਇੰਨੇ ਵਜੇ ਇੱਥੋਂ ਕੱਢਣਾ, ਇੰਨੇ ਵਜੇ ਤੱਕ ਉਹ ਥਾਂ ਤੇ ਪਹੁੰਚਣਗੇ, ਇੰਨੇ ਸਮੇਂ ਤੱਕ ਸਹੁੰ ਚੁੱਕ ਕੇ ਵਾਪਸ ਮੁੜ ਆਉਣਗੇ। ਪਰ ਅੱਜ ਪੰਜਾਬ ਦੇ 12 ਜਿਹੜੇ ਲੋਕ ਸਭਾ ਕੈਂਡੀਡੇਟ, ਮਾਫ ਕਰਨਾ, ਜਿਹੜੇ ਲੋਕ ਸਭਾ ਮੈਂਬਰ ਸੀ, ਉਹਨਾਂ ਦੇ ਨਾਲ ਇਹਨਾਂ ਨੂੰ ਸਹੁੰ ਚੁੱਕਣ ਦਾ ਮੌਕਾ ਨਹੀਂ ਮਿਲਿਆ। ਸਮਾਂ ਦੇ ਦਿੱਤਾ ਗਿਆ ਸੀ, ਪਰ ਕੁਝ ਕਾਰਨਾਂ ਕਰਕੇ ਉੱਥੇ ਨਹੀਂ ਪਹੁੰਚੇ। ਹੁਣ ਮਨਜ਼ੂਰੀ ਨਹੀਂ ਮਿਲੀ ਹੈ ਜਾਂ ਕੋਈ ਹੋਰ ਪੈਂਤੜਾ ਵਿਚਾਲੇ ਆਇਆ ਜਾਂ ਕੋਈ ਹੋਰ ਕੋਈ ਵਿੱਚ ਆਪਾਂ ਕਹਿ ਸਕਦੇ ਕੋਈ ਇਸ਼ੂ ਸੀ, ਤਾਂ ਕਰਕੇ ਨਹੀਂ ਇਹਨਾਂ ਨੂੰ ਭੇਜਿਆ ਗਿਆ।
ਕਿਵੇਂ ਇਹ ਬਾਅਦ ਚੋਂ ਸਹੁੰ ਚੁੱਕਣਗੇ? ਵੀਡੀਓ ਕਾਲ ਦੇ ਜ਼ਰੀਏ ਸਹੁੰ ਨਹੀਂ ਚੁੱਕੀ ਜਾ ਸਕਦੀ, ਸਿਰਫ ਪੇਸ਼ੀਆਂ ਨੇ ਜਿਹੜੀਆਂ ਉਹ ਹੀ ਕੀਤੀਆਂ ਜਾ ਸਕਦੀਆਂ, ਕਿਉਂਕਿ ਉੱਥੇ ਸਿਗਨੇਚਰ ਕਰਨੇ ਹੁੰਦੇ ਆ, ਬੰਦਾ ਫਿਜ਼ੀਕਲੀ ਹਾਜ਼ਰ ਹੋਣਾ ਚਾਹੀਦਾ। ਹੋ ਸਕਦਾ ਲੋਕ ਸਭਾ ਸਪੀਕਰ ਦੇ ਚੈਂਬਰ ਦੇ ਵਿੱਚ ਸਹੁੰ ਚੁੱਕ ਲੈਣ, ਪਰ ਅੱਜ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਸਹੁੰ ਹੈ ਜਿਹੜੀ ਉਹ ਨਹੀਂ ਚੁੱਕੀ ਹੈ, ਕਿਉਂਕਿ ਉਹ ਉੱਥੇ ਪਹੁੰਚੇ ਹੀ ਨਹੀਂ ਨੇ। ਇਸ ਤੋਂ ਇਲਾਵਾ ਜਿਨ੍ਹਾਂ ਜਿਨ੍ਹਾਂ ਨੇ ਵੀ ਸਹੁੰ ਚੁੱਕੀ ਆ, 12 ਦੇ 12 ਲੋਕ ਸਭਾ ਮੈਂਬਰ, ਉਹਨਾਂ ਬਾਬਤ ਸਾਰੀ ਦੀ ਸਾਰੀ ਜਾਣਕਾਰੀ ਸਾਂਝੀ ਕਰ ਚੁੱਕੇ ਆ। ਪੰਜਾਬ ਦੇ ਲੋਕਾਂ ਨੂੰ ਬੜੀਆਂ ਆਸਾਂ ਨੇ ਕਿ ਪੰਜਾਬ ਦੇ ਮੁੱਦੇ ਨੇ ਜਿਹੜੇ ਉਹ ਸੰਸਦ ਦੇ ਵਿੱਚ ਚੁੱਕੇ ਜਾਣਗੇ। 13 ਆਵਾਜ਼ਾਂ ਪੰਜਾਬ ਤੋਂ ਜਿਹੜੀਆਂ ਦਿੱਲੀ ਪਹੁੰਚੀਆਂ ਨੇ ਤੇ ਵੇਖਣਾ ਬਣਦਾ ਹੈ ਕਿ ਕੀ ਇਹ ਆਵਾਜ਼ਾਂ ਲੋਕਾਂ ਦੀਆਂ ਆਸਾਂ ਦੇ ਉੱਤੇ ਖਰੀਆਂ ਉਤਰਦੀਆਂ ਨੇ ਜਾਂ ਫਿਰ ਨਹੀਂ।